ਬਹੁਤ ਹੀ ਮੈਂ ਕਹਿੰਦਾ ਕਿ ਮੈਂ ਉਹਨੂੰ ਕਹਿਣਾ ਨਹੀਂ ਚਾਹੁੰਦਾ ਕਿ ਜਿਹਨੇ ਪੰਜਾਬ ਦੀ ਦੇਖੋ, ਇੱਕ ਸਾਡੇ ਦੇਖੋ ਪੰਜਾਬ ਦੀ ਧੀ, ਮੈਂ ਪੰਜਾਬ ਦੀ ਧੀ ਕਹੂੰਗਾ ਕਿ ਕਿਸੇ ਦਾ ਕਤਲ ਕਰਨਾ, ਕਿਆ ਦੋਸਤੋ ਕਿਸੇ ਨੂੰ ਮਾਰਨਾ, ਕਿਆ ਦੋਸਤੋ ਜਿਹੜੇ ਬੰਦੇ ਨੇ ਤੁਸੀਂ ਹਿਸਾਬ ਲਓ, ਮੈਂ ਉਹਦਾ ਨਾਮ ਲੈਣਾ ਚਾਹੁੰਦਾ। ਵੈਸੇ ਤਾਂ ਉਹਨੂੰ ਦੁਨੀਆ ਮਹਿਰੋਂ ਮਹਿਰੋਂ ਕਹਿੰਦੀ ਹੈ, ਪਰ ਮੈਂ ਉਹਨੂੰ ਸਮਝੋ ਕਿ ਮੈਂ ਉਸ ਬੰਦੇ ਨੂੰ ਕੁਝ ਨਹੀਂ ਸਮਝਦਾ ਕਿ ਉਹਨੇ ਦੇਖੋ ਇੱਕ ਨਜਾਇਜ਼ ਕਿਸੇ ਦੀ ਧੀ ਦਾ ਕਤਲ ਕਰਤਾ, ਨਜਾਇਜ਼ ਨਜਾਇਜ਼ ਕਿਸੇ ਧੀ ਦਾ ਕਤਲ ਕਰਤਾ। ਦੋਸਤੋ ਦੇਖੋ ਉਹ ਧੀ ਦੇਖੋ, ਉਹਨਾਂ ਦੇ ਬੱਚੇ ਦੇਖੋ, ਉਹਨਾਂ ਦੇ ਪਰਿਵਾਰ ਦੇਖੋ। ਉਹ ਇੱਕ ਦੋ ਵੀਡੀਓ ਮੈਂ ਹੋਰ ਦੇਖੀਆਂ ਜਿਹੜੀ ਉਹ ਧੀ ਸੇਵਾ ਕਰਦੀ ਸੀ ਅਨਾਥ ਬੱਚਿਆਂ ਦੀ ਜਾ ਕੇ, ਹੋਰ ਬੱਚਿਆਂ ਦੀ ਜਾ ਕੇ। ਮਤਲਬ ਮੈਂ ਕਹਿੰਦਾ ਕਿ ਉਸ ਧੀ ਨੂੰ ਇਨਸਾਫ ਦਿਵਾਉਣ ਲਈ ਸ਼ਿਵ ਸੈਨਾ, ਲੁਆਇਨ ਔਰ ਜਿੰਨੇ ਵੀ ਮੇਰੇ ਹਿੰਦੂ ਸੰਗਠਨ ਨੇ, ਬਹੁਤ ਜਲਦ ਪੰਜਾਬ 'ਚ ਕਰਾਂਗੇ ਅਸੀਂ ਅੰਦੋਲਨ। ਕਿਉਂਕਿ ਦੇਖੋ ਗੁੰਡਾਗਰਦੀ ਦਾ ਨੰਗਾ ਨਾਚ, ਮੈਂ ਗੁੰਡਾਗਰਦੀ ਕਹੂੰਗਾ ਕਿ ਸ਼ਰੇਆਮ ਇਹ ਗੁੰਡਾਗਰਦੀ ਹੋਈ ਹੈ, ਗੁੰਡਾਗਰਦੀ ਸ਼ਰੇਆਮ। ਮਤਲਬ ਪੰਜਾਬ ਦੇ ਵਿੱਚ ਤੁਹਾਡੀ ਜੇ ਤੁਸੀਂ ਹਿਸਾਬ ਲਗਾਓ ਕਿਸੇ ਨੂੰ ਕਿਸੇ ਤੋਂ ਕੋਈ ਦੁੱਖ ਤਕਲੀਫ ਹੈ, ਪ੍ਰਸ਼ਾਸਨ ਹੈਗਾ, ਪੁਲਿਸ ਹੈਗੀ ਹੈ, ਤੁਹਾਨੂੰ ਮਾਰਨ ਦਾ ਹੱਕ ਕਿਹਨੇ ਦਿੱਤਾ ਤੁਹਾਨੂੰ ਮਾਰਨ ਦਾ? ਆ ਜਿਹੜੇ ਤੁਸੀਂ ਹਿਸਾਬ ਲਗਾ ਲਓ, ਮੈਂ ਇਹ ਨਿਹੰਗ ਨਹੀਂ ਕਹੂੰਗਾ, ਇਹ ਨਿਹੰਗ ਦੇ ਚੋਲਿਆਂ ਦੇ ਵਿੱਚ ਮਹਿਰੋਂ ਵਰਗੇ ਗੁੰਡੇ ਨੇ, ਗੁੰਡੇ, ਇਹ ਗੁੰਡੇ ਨੇ ਜਿਹੜੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਸ਼ਰੇਆਮ ਦੇਖੋ ਕਿੰਨੇ ਯੂਟਿਊਬਰਾਂ ਨੂੰ ਇਹਨੇ ਹੋਰ ਦੇਖੋ ਧੀਆਂ ਭੈਣਾਂ ਨੂੰ, ਕਿੰਨੇ ਯੂਟਿਊਬਰਾਂ ਨੂੰ ਹੋਰ ਨੂੰ ਇਹ ਮਹਿਰੋਂ ਨੇ, ਇਹਨਾਂ ਦੇ ਬੰਦਿਆਂ ਨੇ ਜਿਹੜੇ ਗੁਰਗੇ ਨੇ ਇਹਨਾਂ ਨੇ ਧਮਕੀਆਂ ਦਿੱਤੀਆਂ। ਇੱਕ ਹੋਰ ਮੈਂ ਕਹੂੰਗਾ ਜਿਹੜਾ ਮੈਂ ਕਹਿੰਦਾ ਕਿ ਆਪਣੇ ਜਿਹੜਾ ਪਾਕਿਸਤਾਨੀ, ਮੈਨੂੰ ਕੋਈ ਕਹਿੰਦਾ ਪਾਕਿਸਤਾਨੀ ਹੈਗਾ ਕੋਈ ਸ਼ਹਿਜ਼ਾਦ ਭੱਟੀ, ਪਾਕਿਸਤਾਨੀ ਸ਼ਹਿਜ਼ਾਦ ਭੱਟੀ, ਮੈਂ ਨਹੀਂ ਜਾਣਦਾ ਇਹ ਕਿਹੜਾ ਮੂਰਖ ਇਨਸਾਨ ਹੈ, ਪਰ ਇਹਨਾਂ ਦੀ ਗੰਦੀ ਨਿਗਾਹ, ਗੰਦੀ ਜਿਹੜੀ ਨਿਗਾਹ ਇਹਨਾਂ ਦੀ ਸਾਡੇ ਪੰਜਾਬ ਦੇ ਉੱਪਰ ਹੈ। ਆਪਾਂ ਇਹਨਾਂ ਦੀ ਗੰਦੀ ਨਿਗਾਹ ਪੰਜਾਬ ਤੇ ਪੈਣ ਨਹੀਂ ਦੇਣੀ, ਕਿਉਂਕਿ ਅਸੀਂ ਤੇ ਇੱਕ ਚੀਜ਼ ਚਾਹੁੰਦੇ ਆ ਕਿ ਸਾਡਾ ਹੱਸਦਾ ਵਸਦਾ ਪੰਜਾਬ, ਸਾਡਾ ਹੱਸਦਾ ਵਸਦਾ ਸਾਡਾ ਭਾਈਚਾਰਾ, ਅਸੀਂ ਸਾਂਝ ਨਾਲ ਰਹਿਣਾ ਹੈ ਦੋਸਤੋ, ਸਾਂਝ ਨਾਲ ਰਹਿਣਾ ਹੈ। ਔਰ ਕੁਛ ਸ਼ਰਾਰਤੀ ਅਨਸਰ ਨੇ, ਜਿਹੜਾ ਸ਼ਹਿਜ਼ਾਦ ਭੱਟੀ ਪਾਕਿਸਤਾਨ ਤੋਂ ਜਿਹੜਾ ਦੁਬਈ ਬੈਠ ਕੇ ਜਿਹੜਾ ਹਰ ਰੋਜ਼ ਦੇਖੋ ਕੱਲ ਕਹਿੰਦਾ ਕਿ ਮੈਂ ਮਹਿਰੋਂ ਦਾ ਸਮਰਥਨ ਕਰਦਾ ਵਾਂ, ਜਾਣ ਕੇ ਦੇਖੋ ਸਾਡੇ ਪੰਜਾਬ ਦੀ ਜਵਾਨੀ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ ਬੜਾਵਾ ਦੇ ਰਿਹਾ, ਖਰਾਬ ਕਰ ਰਿਹਾ। ਮੈਂ ਕਹਿੰਦਾ ਸ਼ਹਿਜ਼ਾਦ ਭੱਟੀ ਸੁਧਰ ਜਾ, ਬੰਦਾ ਬਣ ਜਾ। ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਹੈ, ਪੰਜਾਬ ਦੇ ਸੀਐਮ ਸਾਡੇ ਭਗਵੰਤ ਸਿੰਘ ਮਾਨ ਹੈ, ਤੈਨੂੰ ਉੱਥੋਂ ਹੀ ਕੱਢ ਕੇ ਲਿਆਵਾਂਗੇ ਜਿੱਥੇ ਤੂੰ ਬੈਠਾ ਵੈ। ਇਹ ਹਿੰਦੁਸਤਾਨ ਹੈ ਔਰ ਪਾਕਿਸਤਾਨ ਨੇ ਦੇਖ ਲਿਆ ਕਿ ਹਿੰਦੁਸਤਾਨ ਇੱਕ ਵਰਲਡ ਪਾਵਰ ਹੈ। ਤੇਰੇ ਵਰਗੇ ਪਾਕਿਸਤਾਨੀਆਂ ਨੂੰ ਅਸੀਂ ਕੁਛ ਨਹੀਂ ਸਮਝਦੇ, ਤੇਰੇ ਵਰਗੇ ਜਿਹੜੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਸ਼ਹਿਜ਼ਾਦ ਭੱਟੀ, ਇਹ ਅਮਿਤ ਅਰੋੜਾ ਦੀ ਤੈਨੂੰ ਵਾਰਨਿੰਗ ਹੈ, ਵਾਰਨਿੰਗ, ਵਾਰਨਿੰਗ, ਸੁਧਰ ਜਾ। ਮੈਂ ਗੱਲ ਕਰੂੰਗਾ ਫਿਰ ਗੁੰਡਾਗਰਦੀ ਦੀ। ਸ਼ਰੇਆਮ ਦੇਖੋ ਕਿੱਦਾਂ ਗੁੰਡਾਗਰਦੀ ਕੀਤੀ ਗਈ, ਸ਼ਰੇਆਮ, ਸ਼ਰੇਆਮ ਦੇਖੋ ਜਲੰਧਰ ਦੇ ਵਿੱਚ ਦੋਸਤੋ ਕਿੱਦਾਂ ਦੇਖੋ ਸਾਡੇ ਇੱਕ ਹਿੰਦੂ ਭਰਾ ਦੇ ਨਾਲ ਚਾਪਾ ਵੇਚਦਾ ਸੀਗਾ, ਕੁਛ ਤੁਸੀਂ ਸ਼ਰਾਰਤੀ ਸ਼ਰਾਰਤੀ ਅਨਸਰ ਲਗਾ ਲਓ ਜਿਹੜੇ ਬਿਲਕੁਲ ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ, ਨਿਹੰਗ ਸਿੰਘ ਬਾਣਿਆਂ ਦੇ ਵਿੱਚ ਆ ਕੇ ਗੁੰਡਾਗਰਦੀ ਕਰਦੇ ਆ, ਸ਼ਰੇਆਮ ਦੁਕਾਨ ਦੇ ਵਿੱਚ ਆ ਕੇ ਕਿਰਪਾਨਾਂ ਮਾਰੀਆਂ। ਮੈਂ ਕਹਿੰਦਾ ਕਿਤੇ ਨਾ ਕਿਤੇ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਇਹ ਜਿਹੜੇ ਵੀ ਗੁੰਡਾਗਰਦੀ ਕਰਦੇ ਆ, ਇਹਨਾਂ ਤੇ ਨਕੇਲ ਖੱਸੋ, ਨਕੇਲ, ਇਹਨਾਂ ਤੇ ਨੱਥ ਪਾਓ। ਜਾਣ ਕੇ ਸਾਡੇ ਭਾਈਚਾਰੇ ਨੂੰ ਇਹ ਲੋਕ ਖਰਾਬ ਕਰ ਰਹੇ ਆ। ਅਸੀਂ ਇੱਕ ਆ, ਅਸੀਂ ਹਿੰਦੂ, ਸਿੱਖ, ਮੁਸਲਿਮ, ਈਸਾਈ, ਅਸੀਂ ਇੱਕ ਆ, ਇੱਕ ਹੀ ਰਵਾਂਗੇ। ਸਾਡਾ।
ਮੈਂ ਮੀਕਾ ਸਿੰਘ ਤੇ ਹੁਣੇ ਮੈਂ ਦੇਖਿਆ ਅਹ, ਇੱਕ ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ, ਕਮਾਲ ਹੀ ਹੋ ਗਿਆ। ਮਤਲਬ ਫੱਟੇ ਚੱਕ ਤੇ ਇੰਨਾ ਪ੍ਰਾਊਡ ਮੂਮੈਂਟ ਹੋ ਰਿਹਾ ਹੈ। ਮੇਰਾ ਨਾਮ ਵੀ ਮੀਕਾ ਸਿੰਘ ਹੈ, ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਤੇ ਮੈਨੂੰ ਇੰਨਾ ਮਾਣ ਹੋ ਰਿਹਾ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ। ਸ਼ਾਬਾਸ਼। ਅਸੀਂ ਸਾਰੇ ਦਿਨੋਂ ਅੱਜ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਹਾਂ, ਅਸੀਂ ਗਰੀਬਾਂ ਦੀ ਹੈਲਪ ਕਰਦੇ ਹਾਂ, ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜੇ ਹੁੰਦੇ ਹਾਂ। ਇਹ ਤਾਂ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ। ਚੱਕਦੇ ਕੋਈ ਬੰਦਾ amritpal singh ਨਾਮ ਮੈਂ ਸੁਣਿਆ, ਭਾਈ ਛਾ ਗਏ, ਸਲੂਟ ਹੈ, ਬਹੁਤ ਵਧੀਆ ਕੰਮ ਤੇ ਦੁੜ ਫਿੱਟੇ ਮੂੰਹ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ। ਤੁਸੀਂ ਉਹਨੂੰ ਸਮਝਾਉਣਾ ਸੀਗਾ, ਕੰਪਲੇਨ ਕਰੋ ਕਿ ਜਿਸ ਕੌਮ ਤੇ ਸਾਰੀ ਦੁਨੀਆ ਮਾਣ ਕਰਦੀ, ਉਹ ਕੌਮ ਕਰ ਕੀ ਰਹੀ ਵਿਚਾਰੀ? ਐਨੇ ਤੁਸੀਂ ਵਿਹਲੇ ਹੋ ਗਏ, ਕੌਣ ਨੱਚ ਰਹੀ, ਕੌਣ ਛੋਟੇ ਕੱਪੜੇ ਪਾ ਰਹੀ ਨੂੰ ਚੱਕ ਕੇ ਮਾਰ ਦੋ। ਵਾਹ ਜੀ ਵਾਹ, ਤੁਹਾਨੂੰ ਇੰਨੀ ਦਲੇਰੀ ਹੈ। ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ 'ਚ, ਜਾ ਕੇ ਜਾਓ, ਸੰਭਾਲੋ ਜਾ ਕੇ ਯਾਰ। ਇਹ ਕਿਹੜੇ ਪਾਸੇ ਤੁਸੀਂ ਤੁਰ ਪਏ ਹੋ? ਇਹੀ ਕੰਮ ਰਹਿ ਗਿਆ ਸਾਡੀ ਦੁਨੀਆ 'ਚ ਕਿ ਅਸੀਂ ਬਈ ਇਨਫਲੂਐਂਸਰ ਨੂੰ ਫੜਾਂਗੇ, ਜਿਹੜੇ ਗੰਦੇ ਕੱਪੜੇ ਪਾਉਂਦੀ ਹੈ ਜੀ, ਉਹ ਗੰਦ ਬੋਲਦੀ ਹੈ, ਫਲਾਣਾ ਬੋਲਦੀ ਹੈ, ਕਮਲ ਕੌਰ ਦਾ ਨਾਮ ਹੈ ਕੰਚਨ, ਉਹਨੂੰ ਚੱਕ ਕੇ ਅਸੀਂ ਮਰਡਰ ਕਰਤਾ, ਸੋਧ ਸੋਧਾ ਲਾਤਾ। ਵਾਹ ਸ਼ਾਬਾਸ਼। ਇਹ ਸਾਡੀ ਉਹ ਕੌਮ ਹੈ ਜਿਹੜੀ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਉਂਦੇ ਆਏ ਹਾਂ। ਕੋਵਿਡ 'ਚ ਬੜੀ ਹੈਲਪ ਕੀਤੀ ਹੈ। ਇਹ ਸੋਧੇ ਲਾਣੇ, ਤੁਸੀਂ ਕੋਈ ਕਿਸੇ ਨੂੰ ਮਾਰੋ ਜਾ ਕੇ, ਗੁੰਡਿਆਂ ਨੂੰ ਮਾਰੋ। ਬਹੁਤ ਸਾਰੇ ਬਦਮਾਸ਼ ਘੁੰਮ ਰਹੇ ਪੰਜਾਬ 'ਚ। ਚਲੋ ਮੈਂ ਵੀ ਤੁਹਾਡੇ ਨਾਲ ਬਦਮਾਸ਼ੀ ਕਰਦਾ। ਇੱਕ ਔਰਤ ਨੂੰ ਦੋ ਨਿਹੰਗ ਸਿੰਘ ਮਾਰ ਰਹੇ ਆ, ਵਾਹ ਜੀ ਵਾਹ। ਐਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਇਓ ਤੁਸੀਂ। ਇੱਕ ਪਾਸੇ ਸਾਡੇ ਭਗਤ ਸਿੰਘ ਸ਼ਹੀਦ ਜੀ ਨੇ ਜਿਹੜੇ ਆਪਣੀ ਕੁਰਬਾਨੀ ਦੇ ਕੇ ਗਏ ਨੇ ਦੇਸ਼ ਦੇ ਲਈ, ਇੱਕ ਤੁਸੀਂ ਪਤਾ ਨਹੀਂ ਇੱਕ ਮਾਰ ਕੇ ਬੜਾ ਵੱਡਾ ਤੁਸੀਂ ਯਾਰ ਕੰਮ ਕਰਤਾ, ਬੜਾ ਵੱਡਾ ਕਿ ਦਲੇਰੀ ਦਾ ਕੰਮ ਕੀਤਾ ਜੀ, ਸੋਧਾ ਲਾਤਾ ਦੋ ਬੰਦਿਆਂ ਨੇ। ਵਰਲਡ 'ਚ ਜਿੰਨੇ ਵੀ ਸਿੰਘ ਨੇ, ਜਿੰਨੇ ਵੀ ਸਿੱਖ ਨੇ, ਉਹ ਬੜੇ ਵੱਡੇ ਕੰਮ ਕਰਦੇ ਆ ਰਹੇ ਨੇ ਦੇਸ਼ ਲਈ, ਸਾਰਿਆਂ ਲਈ। ਤੁਸੀਂ ਚੰਗਾ ਕੰਮ ਕੀਤਾ ਵੀ। ਸੁਧਾਰੋ ਭਰਾਵਾ ਆਪਣੇ ਆਪ ਨੂੰ। ਦੁਨੀਆ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ ਗੰਦੇ ਲੋਕ ਪੰਜਾਬ 'ਚ ਬੈਠੇ ਨੇ। ਠੀਕ ਹੈ, ਗਲਤ ਹੈਗੀ ਹੈ, ਚਾਰ ਚਪੇੜਾਂ ਮਾਰ ਦਿਓ, ਕੰਪਲੇਨ ਕਰ ਦਿਓ, ਵਾਰਨਿੰਗ ਦੇ ਦਿਓ। ਅਸੀਂ ਜੀ ਸੋਧਾ ਲਾਤਾ ਔਰ ਅਸੀਂ ਸੋਧੇ ਹੀ ਲਾਵਾਂਗੇ। ਦੌੜ ਫਿੱਟੇ ਮੂੰਹ ਤੁਹਾਡਾ।
ਔਰ ਮੈਂ ਪੰਜਾਬ ਸਰਕਾਰ ਔਰ ਸਪੈਸ਼ਲੀ ਭਗਵੰਤ ਮਾਨ ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਇਹੋ ਜਿਹੇ ਬੰਦਿਆਂ ਤੇ ਕਾਬੂ ਕਰੋ। ਅਸੀਂ ਪੰਜਾਬ ਦਾ ਨਾਮ ਅੱਗੇ ਵਧਾਉਣਾ, ਨਾ ਕਿ ਪਿੱਛੇ ਲੈ ਕੇ ਜਾਣਾ। ਸਾਡਾ ਪੰਜਾਬ ਕਾਹਦੇ ਲਈ ਹੈ? ਗੁਰੂਆਂ ਪੀਰਾਂ ਦੀ ਸਾਡੀ ਧਰਤੀ ਹੈ, ਜਿਹੜੇ ਸ਼ੁਰੂ ਤੋਂ ਲੰਗਰ ਲਾਉਂਦੇ ਆਏ ਨੇ, ਬਹਾਦਰੀ ਕਰਦੇ ਆਏ, ਦੇਸ਼ ਨੂੰ ਬਚਾਉਂਦੇ ਆਏ। ਹਰ ਮਜ਼ਲੂਮ ਤੇ ਜੇ ਕੋਈ ਅਤਿਆਚਾਰ ਹੁੰਦਾ, ਅਸੀਂ ਖੜ੍ਹੇ ਹੁੰਦੇ ਹਾਂ। ਤੇ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ, ਤੁਸੀਂ ਇਸ ਇਹੋ ਜਿਹੇ ਬੰਦਿਆਂ ਨੂੰ ਰੋਕ ਲਗਾਓ। ਸਾਡਾ ਕੋਈ ਹੱਕ ਨਹੀਂ ਬਣਦਾ ਅਸੀਂ ਕਿਸੇ ਦੀ ਜਾਨ ਲਈਏ। ਉਹਦੇ ਲਈ ਪੁਲਿਸ ਬੈਠੀ ਹੈ, ਕਾਨੂੰਨ ਬੈਠਾ ਹੈ, ਆਪਣੇ ਹੱਥ 'ਚ ਕਾਨੂੰਨ ਲਈ ਜਾਓ ਤੁਸੀਂ। ਸੋ ਪਲੀਜ਼ ਇਸ ਤੇ ਤੁਸੀਂ ਸਹੀ ਢੰਗ ਨਾਲ, ਸੀਰੀਅਸ ਵੇ ਨਾਲ ਇਸ ਨੂੰ ਤੁਸੀਂ ਚੈੱਕ ਕਰੋ ਕਿ ਹੋਇਆ ਕੀ ਹੈ ਔਰ ਕਿਉਂ ਹੋਇਆ। ਤੇ ਮੈਂ ਬਾਬਾ ਹਰਜੀਤ ਸਿੰਘ ਜੀ ਦੇ ਨਾਲ ਹਾਂ ਕਿ ਤੁਸੀਂ ਜੋ ਵੀ ਸਟੈਪ ਚੱਕ ਰਹੇ ਹੋ, ਜੋ ਵੀ ਤੁਸੀਂ ਗੱਲ ਕਹਿ ਰਹੇ ਹੋ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਤੇ ਮੇਰੇ ਵੱਲੋਂ ਕੋਈ ਵੀ ਸੇਵਾ ਹੋਏਗੀ, ਮੈਂ ਤੁਹਾਡੇ ਨਾਲ ਹਾਂ ਔਰ ਮੈਂ ਸੱਚਾਈ ਦੇ।